ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਇੱਕ ਪਾਸੇ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ, ਦੂਸਰੇ ਪਾਸੇ ਜੇ ਗੱਲ ਕਰੀਏ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ Jagjit Singh Dallewal ਦੇ ਨਾਲ ਗੱਲਬਾਤ ਨਹੀਂ ਕੀਤੀ। ਅੱਜ ਮਰਨ ਵਰਤ ਦੇ 24 ਦਿਨ ਪੂਰੇ ਹੋ ਗਏ ਨੇ। ਉਧਰ ਦਿੱਲੀ ਦੇ ਖਨੌਰੀ ਬਾਰਡਰ ਉੱਤੇ ਭਾਰਤੀ ਜਨਤਾ ਪਾਰਟੀ ਵੱਲੋਂ ਸ਼ਿਰਕਤ ਇੱਕ ਵਾਰ ਵੀ ਨਹੀਂ ਕੀਤੀ ਗਈ, ਨਾ ਹੀ ਆਪਣਾ ਨੁਮਾਇੰਦਾ ਭੇਜਿਆ ਗਿਆ। ਈਵਨ ਦੋ ਇਹ ਕਹਿ ਦਿੱਤਾ ਗਿਆ ਕਿ ਸਿਹਤਮੰਦ ਨੇ ਕਿਸਾਨ ਆਗੂ Jagjit Singh Dallewal, ਉਹਨਾਂ ਸਾਰਿਆਂ ਚੀਜ਼ਾਂ ਨੂੰ ਨਕਾਰ ਕੇ ਇੱਕ ਨਵੀਂ ਭਸੂੜੀ ਪੈ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ Jagjit Singh Dallewal ਦੇ ਸਰੀਰ ਨੇ ਕੰਮ ਕਰਨਾ ਬਿਲਕੁਲ ਛੱਡ ਦਿੱਤਾ ਹੈ। ਕਿਸੇ ਵੀ ਸਮੇਂ ਮੌਤ ਹੋ ਸਕਦੀ ਹੈ, ਕਿਸੇ ਵੀ ਸਮੇਂ ਇਸ ਦੁਨੀਆ ਤੋਂ ਜਾ ਸਕਦੇ ਨੇ, ਅਲਵਿਦਾ ਕਹਿ ਸਕਦੇ ਨੇ ਇਸ ਫਾਨੀ ਸੰਸਾਰ ਨੂੰ, ਕਿਉਂਕਿ ਹਾਲੇ ਵੀ Jagjit Singh Dallewal ਆਪਣੀ ਜਿੱਦ ਤੇ ਨੇ ਕਿ ਜਿੰਨੀ ਦੇਰ ਤੱਕ ਤਿੰਨ ਕਾਲੇ ਕਾਨੂੰਨਾਂ ਦਾ ਲਿਖਤੀ ਪ੍ਰਮਾਣ ਪੱਤਰ ਅਤੇ 23 ਫਸਲਾਂ ਉੱਤੇ ਭਾਰਤ ਦੇ ਕਿਸਾਨਾਂ ਨੂੰ MSP ਨਹੀਂ ਮਿਲ ਜਾਂਦੀ, ਮੈਂ ਆਪਣਾ ਮਰਨ ਵਰਤ ਨਹੀਂ ਛੱਡਾਂਗਾ। ਜੇ ਆਪਾਂ ਗੱਲ ਕਰੀਏ ਡਾਕਟਰ ਤਨਮੀਨ ਦੀ, ਡਾਕਟਰ ਤਨਮੀਨ ਨੇ ਵੀ ਕਹਿ ਦਿੱਤਾ ਸੀ, ਈਵਨ ਦੋ ਉਹ ਆਪਣਾ ਹੱਥ ਵੀ ਉੱਪਰ ਨਹੀਂ ਚੱਕ ਸਕਦੇ, ਬੋਲਣਾ ਤੇ ਬੜੀ ਦੂਰ ਦੀ ਗੱਲ ਹੈ, ਕਿਸੇ ਵੀ ਸਮੇਂ ਇਸ ਦੁਨੀਆ ਤੋਂ ਕੂਚ ਕਰ ਸਕਦੇ ਨੇ, ਯਾਨੀ ਕਿ ਉਹਨਾਂ ਦੀ ਮੌਤ ਹੋ ਸਕਦੀ ਹੈ। Jagjit Singh Dallewal ਨੂੰ ਲੈ ਕੇ ਦਿੱਲੀ ਦੇ ਖਨੌਰੀ ਬਾਰਡਰ ਉੱਤੇ ਪੂਰੀ ਹਲਚਲ ਮਚੀ ਹੋਈ ਹੈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਜਿਹੜੀ ਨਫਰੀ ਲਾ ਕੇ, ਪੁਲਿਸ ਪ੍ਰਸ਼ਾਸਨ ਲਾ ਕੇ, ਆਰਮੀ ਜਾਂ BSF ਲਾ ਕੇ ਕਿਸੇ ਵੀ ਸਮੇਂ ਅੰਡਰਗਰਾਉਂਡ ਕਰਨਾ ਚਾਹੁੰਦੀ ਹੈ Jagjit Singh Dallewal ਨੂੰ। ਜਾਂ ਤਾਂ ਉਸ ਨੂੰ ਅੰਡਰਗਰਾਉਂਡ ਕਰੇ ਜਾਂ ਉਸ ਨੂੰ ਇਲਾਜ ਮੁਹੱਈਆ ਕਰਵਾਵੇ, ਲੇਕਿਨ ਇੱਥੋਂ ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ Jagjit Singh Dallewal ਦੇ ਨਾਲ। ਸੂਤਰ ਦੱਸਦੇ ਨੇ ਕਿ ਜਿਸ ਤਰ੍ਹਾਂ ਕੱਲ੍ਹ ਅਤੇ ਪਰਸੋਂ ਵਾਹਿਗੁਰੂ ਦੇ ਵਾਹਿਗੁਰੂ ਦੇ ਜਾਪ ਕੀਤੇ, ਅੱਜ ਫਿਰ ਦੁਬਾਰਾ ਵਾਹਿਗੁਰੂ ਦਾ ਵਾਹਿਗੁਰੂ ਦਾ ਜਾਪ ਜਿਹੜਾ ਹੈ ਸ਼ੁਰੂ ਹੋ ਗਿਆ ਹੈ ਦਿੱਲੀ ਦੇ ਖਨੌਰੀ ਬਾਰਡਰ ਤੇ, ਜਿੱਥੇ Jagjit Singh Dallewal ਮਰਨ ਵਰਤ ਉੱਤੇ ਬੈਠੇ ਹੋਏ ਨੇ, ਯਾਨੀ ਕਿ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਕਾਫੀ ਖਸਤਾ ਹੋ ਚੁੱਕੀ ਹੈ। ਧੰਨਵਾਦ।